ਪੰਜਾਬੀਆਂ ਨੂੰ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ, ਉਹਨਾਂ ਨਾਲ ਗੱਲ ਕਰਨੀ ਚਾਹੁੰਦਾ ਹਾਂ ਕਿ ਅੱਜ ਅਕਾਲੀ ਦਲ ਨੂੰ ਬਚਾਉਣ ਲਈ ਕੁਝ ਆਗੂਆਂ ਨੇ ਪ੍ਰੈਸ ਕਾਨਫਰੰਸ ਕੀਤੀ ਆ। ਮੈਂ ਤਾਂ ਹੈਰਾਨ ਹੈ ਕਿ ਕਹਿੰਦੇ ਪੰਥ ਦਾ ਕੋਈ ਮਸਲਾ ਹੱਲ ਹੋਵੇ ਨਾ ਹੋਵੇ, ਹਾਲਾਂਕਿ ਗੱਲ ਤਾਂ ਬਹੁਤ ਕਰਦੇ ਨੇ, ਕਹਿੰਦੇ ਪੰਥ ਦਾ ਮਸਲਾ ਗੱਲ ਕਰਾਂਗੇ, ਪੰਜਾਬ ਦੀ ਗੱਲ ਕਰਾਂਗੇ। ਯਾਰ, ਕਿਸਾਨਾਂ ਦੀ ਸਭ ਤੋਂ ਵੱਡੀ ਦੁਸ਼ਮਣ ਪਾਰਟੀ ਭਾਰਤੀ ਜਨਤਾ ਪਾਰਟੀ, ਪੰਥ ਦੇ ਨਾਲ ਜਿਨ੍ਹਾਂ ਨੇ ਧਰੋਹ ਕਮਾਇਆ ਤੇ ਜਿਹੜੀ ਪੂਰੀ ਵੈਰ ਵਿੱਢੀ ਆ ਰਹੀ ਹੈ ਖੇਤਰੀ ਪਾਰਟੀਆਂ ਨੂੰ ਮਾਰਨ ਲਈ ਤੇ ਸੂਬਿਆਂ ਦੇ ਅਧਿਕਾਰਾਂ ਨੂੰ ਮਾਰਨ ਲਈ, ਉਹਨਾਂ ਦੇ ਨਾਲ ਤੁਸੀਂ ਸਾਂਝ ਕਰਨ ਲਈ ਜ਼ੋਰ ਪਾਉਂਦੇ ਸੀ। ਰੌਲਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕੁਰਸੀ ਦਾ ਨਹੀਂ, ਅਸਤੀਫੇ ਦਾ ਨਹੀਂ, ਕਿਉਂਕਿ ਮੈਂ ਵੀ ਕੋਰ ਕਮੇਟੀ ਦਾ ਮੈਂਬਰ ਹਾਂ। ਮੈਂ ਦੇਖਿਆ ਕਿ ਤੁਸੀਂ ਕਿਵੇਂ ਕਰਦੇ ਸੀ ਕਿ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਪਾਓ ਜੀ, ਇਹ ਲੋਕਾਂ ਦਾ ਕੀ ਹੈ ਜੀ, ਕਰਾਂਗੇ ਸਾਰਾ ਕੁਝ ਆਉਣ ਵਾਲੇ ਸਮੇਂ 'ਚ ਨੰਗਾ। ਤੇ ਅੱਜ ਉਹਨਾਂ ਦੇ ਸਪਾਂਸਰ ਪ੍ਰੋਗਰਾਮ ਤੋਂ ਤੁਸੀਂ ਅਕਾਲੀ ਦਲ ਬਚਾਉਣ ਆ ਗਏ। ਇਹ ਜਿਹੜੇ ਇੱਕ ਦੋਗਲਾ ਚਿਹਰਾ, ਮਤਲਬ ਸਾਰੀ ਉਮਰ ਪੰਥ ਦੀ ਤੇ ਪੰਜਾਬ ਦੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਕੇ ਤੁਸੀਂ ਨਜ਼ਾਰੇ ਲਏ, ਲੀਡਰ ਬਣੇ, ਅਹੁਦੇਦਾਰੀਆਂ ਮਾਣੀਆਂ, ਐਡੇ ਐਡੇ ਮਤਲਬ ਉੱਚ ਅਹੁਦਿਆਂ ਤੇ ਰਹੇ, ਤੇ ਅੱਜ ਕਹਿੰਦੇ ਹੋ ਕਿ ਪਾਰਟੀ ਜਾਵੇ ਢੱਠੇ ਖੂਹ ਦੇ ਵਿੱਚ ਤੇ ਅਸੀਂ ਨਕਲੀ ਅਕਾਲੀ ਦਲ ਬਣਾ ਕੇ, ਨਕਲੀ ਊਂਝੋ ਝੂਠੀ ਜਿਹੀ ਪੰਥ ਦੀ ਤੇ ਪੰਜਾਬੀਆਂ ਦੀ ਗੱਲ ਕਰਕੇ, ਤੁਸੀਂ ਇਹ ਦੱਸੋ ਵੀ ਦਿੱਲੀ ਏਜੰਡਾ ਕਦੇ ਜਿਹੜੀ ਪਾਰਟੀ ਆਪ, ਮੇਰੀ ਇੱਕ ਵਰਕਰਾਂ ਨੂੰ ਬੇਨਤੀ ਹੈ, ਜਿਹੜੀ ਪਾਰਟੀ ਸਿੱਧੀ ਭਾਰਤੀ ਜਨਤਾ ਪਾਰਟੀ ਬੈਕ ਤੇ ਰਹਿ ਕੇ ਸਪਾਂਸਰ ਪ੍ਰੋਗਰਾਮ ਦੇ ਕੇ ਇਹਨਾਂ ਨੂੰ ਅਕਾਲੀ ਦਲ ਬਣਾਉਣ ਨੂੰ ਦੂਜਾ ਕਹਿ ਰਹੀ ਹੈ, ਕਿ ਉਹ ਅਕਾਲੀ ਦਲ ਕਦੇ ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਕਰ ਸਕਦਾ? ਮੈਂ ਥੱਲੇ ਕਮੈਂਟ ਪੜ੍ਹ ਰਿਹਾ ਸੀ ਹੁਣ ਕਈ ਆਗੂਆਂ ਦੇ ਕੀਤੇ ਹੋਏ ਕਿ ਸੁਧਾਰ ਦੀ ਲੋੜ ਹੈਗੀ ਆ, ਪਰ ਜੇ ਭਾਰਤੀ ਜਨਤਾ ਪਾਰਟੀ ਦੇ ਹੱਥ ਟੋਕੇ ਬਣ ਕੇ ਇਹ ਲੋਕ ਨਵਾਂ ਅਕਾਲੀ ਦਲ ਬਣਾਉਣ ਆਏ ਨੇ ਤੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਆਏ, ਤਾਂ ਇਸ ਤੋਂ ਵੱਡਾ ਖਤਰਨਾਕ ਕੁਝ ਨਹੀਂ ਹੋ ਸਕਦਾ। ਵੱਡਾ ਇੱਕ ਸੀਨੀਅਰ ਵਕੀਲ ਹੈ, ਮੈਂ ਨਾਂ ਲੈਂਦਾ, ਉਹਨੇ ਕਮੈਂਟ ਕੀਤਾ ਕਿਸੇ ਟੀਵੀ ਚੈਨਲ ਤੇ ਥੱਲੇ ਜਦੋਂ ਲਾਈਵ ਹੋਏ ਹੋਏ ਸੀ ਕਿ ਜੇ ਹੱਥ ਟੋਕਾ ਬਣ ਕੇ ਆਏ ਨੇ ਬੀਜੇਪੀ ਦਾ, ਦਿੱਲੀ ਦਾ, ਅਕਾਲੀ ਦਲ ਨੂੰ ਢਾਹ ਲਾਉਣ ਲਈ, ਤਾਂ ਇਹ ਬਹੁਤ ਖਤਰਨਾਕ ਹੈ। ਕਿਉਂਕਿ ਅਕਾਲੀ ਦਲ ਜਿਹੜੀ ਉਹ ਸਿਧਾਂਤਕ ਪਾਰਟੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਐਵੇਂ ਨਹੀਂ ਖੜ੍ਹੇ। ਉਹਨੇ ਹਿੱਕ ਠੋਕ ਕੇ ਕਿਹਾ, ਭਾਵੇਂ ਯਾਰ ਸੀਟਾਂ ਜਿੱਤੀਏ ਨਾ ਜਿੱਤੀਏ, ਭਾਵੇਂ ਕੋਈ ਬਣੇ ਨਾ ਬਣੇ, ਪਰ 104 ਸਾਲ ਪੁਰਾਣੀ ਪਾਰਟੀ ਆ, ਮੈਂ ਦਿੱਲੀ ਨੂੰ ਵੇਚ ਨਹੀਂ ਸਕਦਾ ਤੇ ਨਾ ਮੈਂ ਲੰਬਾ ਪੈਣਾ। ਤੇ ਮੈਂ ਗੱਲ ਕਰਨੀ ਚਾਹੁੰਦਾ, ਦੱਸਣੀ ਚਾਹੁੰਦਾ ਕਿ ਜੇ ਦਿੱਲੀ ਦੇ ਅੱਗੇ ਕੁਰਸੀਆਂ ਲਈ, ਅਹੁਦੇਦਾਰੀਆਂ ਲਈ, ਲਾਲਚਾਂ ਲਈ ਐ ਲੰਬੇ ਪੈਣ ਵਾਲਿਆਂ ਦੀ ਕਮੀ ਨਹੀਂ ਨਾ ਹੈਗੀ, ਤਾਂ ਪੰਥ, ਪੰਜਾਬ ਤੇ ਪੰਜਾਬੀਆਂ ਦੀ ਲੜਾਈ ਲੜਨ ਲਈ, ਅੜਨ ਲਈ, ਖੜਨ ਲਈ, ਲੜਨ ਲਈ, ਮਰਨ ਵਾਲਿਆਂ ਦੀ ਵੀ ਕਮੀ ਨਹੀਂ ਹੈਗੀ।